ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਤੁਹਾਨੂੰ ਜਨਮ ਤੋਂ ਲੈ ਕੇ ਇੱਕ ਮਹੀਨੇ ਤੱਕ ਦੇ ਬੱਚੇ ਦੀ ਸਾਂਭ ਸੰਭਾਲ ਬਾਰੇ ਜਾਣਕਾਰੀ ਜ਼ਰੂਰ ਦੱਸਣੀ ਆ। ਦੋਸਤੋ, ਤੁਸੀਂ ਖੁਦ ਹੀ ਪੜ੍ਹੇ ਲਿਖੇ ਤੇ ਸਮਝਦਾਰ ਹੋ ਕਿ ਇੱਕ ਦੂਸਰੇ ਦੀ ਗਾਈਡਲਾਈਨ ਨਾਲ ਹੀ ਅਸੀਂ ਆਪਣੇ ਪਸ਼ੂਆਂ ਦਾ ਜੋ ਵੀ ਧੰਦਾ ਡੇਅਰੀ ਫਾਰਮ ਨੂੰ ਅੱਗੇ ਵਧਾ ਸਕਦੇ ਹਾਂ। ਕਿਉਂਕਿ ਦੋਸਤੋ, ਮੈਂ ਅੱਜ ਤੋਂ ਦੋ ਕੁ ਮਹੀਨੇ ਪਹਿਲਾਂ ਹੀ ਦੋ ਚਾਰ ਗਰੁੱਪਾਂ 'ਚ ਜੁੜਿਆ ਸੀ। ਇੱਕ ਦੂਸਰੇ ਭਰਾਵਾਂ ਦੀ ਰਾਏ ਨਾਲ ਹੀ ਅੱਜ ਆਪਾਂ ਆਪਣੇ ਡੇਅਰੀ ਫਾਰਮ ਨੂੰ ਬੜ੍ਹੋਤਰੀ ਤਰਫ ਲਿਜਾ ਰਹੇ ਹਾਂ। ਜਿਵੇਂ ਕਿ ਬੱਚਾ ਜਨਮ ਲੈਂਦਾ ਹੈ ਤਾਂ ਉਸ ਬੱਚੇ ਨੂੰ ਵੱਧ ਤੋਂ ਵੱਧ, ਜਿਹਨੂੰ ਅਸੀਂ ਬੋਲਾ ਜਾਂ ਖੀਸ ਕਹਿ ਦਿੰਦੇ ਹਾਂ, ਜ਼ਿਆਦਾ ਤੋਂ ਜ਼ਿਆਦਾ ਪਿਲਾਓ। ਕਮ ਸੇ ਕਮ ਇੱਕ ਹਫ਼ਤੇ ਤੱਕ ਜਿੰਨਾ ਬੱਚਾ ਖੀਸ ਪੀ ਸਕਦਾ ਗਾ ਓਨਾ ਪਿਲਾਓ, ਕਿਉਂਕਿ ਜੋ ਮਾਂ ਦਾ ਦੁੱਧ ਬੱਚਾ ਪੰਦਰਾਂ ਦਿਨਾਂ ਤੱਕ ਖੁੱਲ੍ਹ ਕੇ ਪੀਊਗਾ ਤਾਂ ਉਹ ਬਿਮਾਰੀਆਂ ਨਾਲ ਲੜਨ ਲਈ ਐਕਟਿਵ ਰਹਿੰਦਾ ਗਾ। ਜਿਵੇਂ ਕਿ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ, ਇਹ ਜੋ ਕੱਟੀ ਆ ਅੱਜ ਆਪਣੀ ਇੱਕ ਹਫ਼ਤੇ ਦੀ ਹੋ ਚੁੱਕੀ ਆ। ਇਹ ਐਸ ਟੀ ਸੱਤ ਸੌ ਛੱਤੀ ਦੀ ਆ। ਤੁਸੀਂ ਇਹਦੀ ਸਾਂਭ ਸੰਭਾਲ ਤਰਫ ਦੇਖੋ, ਕਿਉਂਕਿ ਅਸੀਂ ਇਸ ਨੂੰ ਸਰਦੀ ਦਾ ਟਾਈਮ ਆ, ਇਸ ਦੇ ਉੱਪਰ ਅਸੀਂ ਕੱਪੜਾ ਜ਼ਰੂਰ ਬੰਨ੍ਹ ਕੇ ਰੱਖਦੇ ਹਾਂ। ਨਾਲੇ ਬੱਚੇ ਦਾ ਤੁਸੀਂ ਰੰਗ ਰੰਗ ਰੂਪ ਜ਼ਰੂਰ ਦੇਖੋ। ਤੁਸੀਂ ਬੱਚੇ ਨੂੰ ਕਮ ਸੇ ਕਮ ਇੱਕ ਹਫ਼ਤੇ ਤੋਂ ਪੇਟ ਦੇ ਕੀੜਿਆਂ ਵਾਲੀ ਦਵਾਈ ਜ਼ਰੂਰ ਦਿਓ। ਉਸ ਤੋਂ ਬਾਅਦ ਚੌਦਾਂ ਦਿਨਾਂ ਬਾਅਦ, ਫਿਰ ਇੱਕੀ ਦਿਨਾਂ ਬਾਅਦ ਬੱਚੇ ਨੂੰ ਕਮ ਸੇ ਕਮ ਇੱਕ ਮਹੀਨਾ ਲਗਾਤਾਰ ਮਾਂ ਦਾ ਦੁੱਧ ਖੁੱਲ੍ਹਾ ਪਿਲਾਓ। ਔਰ ਉਸ ਤੋਂ ਬਾਅਦ ਕੱਲੀ ਤੂੜੀ ਤੇ ਤਿੰਨ ਮਹੀਨਿਆਂ, ਜਿੰਨਾ ਚਿਰ ਬੱਚਾ ਤਿੰਨ ਮਹੀਨਿਆਂ ਦਾ ਨਹੀਂ ਹੁੰਦਾ ਉਸ ਟਾਈਮ ਤੱਕ ਤੂੜੀ, ਪਾਣੀ ਤੇ ਫੀਡ ਜ਼ਰੂਰ ਦਿਓ। ਬੱਚੇ ਨੂੰ ਹਰੇ ਪੱਠਾ ਜਾਂ ਸਾਈਲੇਜ ਵਗੈਰਾ ਨਾ ਪਾਓ, ਜਿਹਦੇ ਕਾਰਨ ਬੱਚੇ ਦੀ ਗਰੋਥ ਰੁਕ ਜਾਂਦੀ ਆ। ਜੋ ਬੱਚੇ ਦੇ ਵਿੱਚ ਹਾਰਮੋਨ ਪੈਦਾ ਹੋਣੇ ਹੁੰਦੇ ਹਨ, ਉਹ ਬੱਚੇ ਦੇ ਪੈਦਾ ਹੋਣ ਤੋਂ ਘਟ ਜਾਂਦੇ ਹਨ। ਜਿਵੇਂ ਕਿ ਤੁਸੀਂ ਇਹ ਮੱਝ ਦੇਖ ਰਹੇ ਹੋ, ਤਾਂ ਇਸ ਮੱਝ ਦਾ ਪਿਛਲੇ ਸੂਏ ਦਾ ਬੱਚਾ ਮੈਂ ਤੁਹਾਨੂੰ ਦਿਖਾ ਰਿਹਾ ਹਾਂ। ਨਾ ਤਾਂ ਦੋਸਤੋ, ਤੁਸੀਂ ਜ਼ਿਆਦਾਤਰ ਵੀਡੀਓ 'ਚ ਦੇਖਦੇ ਹੋਵੋਗੇ ਵੀ ਅਸੀਂ ਇਸ ਬੱਚੇ ਨੂੰ ਦਸ ਲੀਟਰ ਦੁੱਧ ਪਿਲਾਉਂਦੇ ਹਾਂ ਜਾਂ ਵੀਹ ਲੀਟਰ, ਤਾਂ ਸਿਰਫ ਟੋਟਲ ਇਸ ਨੂੰ ਇਸ ਬੱਚਾ ਅੱਜ ਇੱਕ ਸਾਲ ਦਾ ਹੋ ਚੁੱਕਾ ਗਾ। ਵੀਰ ਜੀ, ਮੈਂ ਇਹਨੂੰ ਇੱਕ ਮਹੀਨੇ ਤੱਕ ਦੁੱਧ ਪਿਲਾਇਆ ਸੀ। ਉਸ ਤੋਂ ਬਾਅਦ ਮੈਂ ਇਸ ਨੂੰ ਸਿਰਫ ਫੀਡ ਦਿੱਤੀ, ਫੀਡ ਵੀ ਦੋ ਮਹੀਨਿਆਂ ਤੱਕ ਦਿੱਤੀ। ਉਸ ਤੋਂ ਬਾਅਦ ਇਸ ਰਾਕਾ ਬੁੱਲ ਦਾ ਬੱਚਾ ਗਾ, ਤਾਂ ਇਸ ਨੂੰ ਮੈਂ ਸਿਰਫ ਸੈਲਜ ਤੇ ਥੋੜ੍ਹਾ ਜਿਹਾ ਕਣਕ ਦਾ ਮੋਟਾ ਆਟਾ ਜਾਂ ਦਾਣਾ ਕਹਿ ਦਿੰਦੇ ਨੇ, ਉਹ ਪਾਉਣਾ ਗਾ। ਤੁਸੀਂ ਬੱਚੇ ਦੀ ਗਰੋਥ ਖੁਦ ਦੇਖ ਸਕਦੇ ਹੋ, ਤਾਂ ਤੁਸੀਂ ਵੀ ਆਪਣੇ ਘਰਾਂ ਦੇ ਵਿੱਚ ਚੰਗੀ ਗਰੋਥ ਵਾਲੇ ਬੱਚੇ ਪੈਦਾ ਕਰ ਸਕਦੇ ਹੋ। ਤੁਸੀਂ ਅੱਜ ਦੇਖ ਸਕਦੇ ਹੋ, ਇਸ ਬੱਚੇ ਦੀ ਗਰੋਥ ਲਗਭਗ ਚਾਰ ਫੁੱਟ ਦੇ ਏੜ ਗੇੜ ਹੋ ਚੁੱਕੀ ਆ। ਇਹ ਬੱਚਾ ਤਕਰੀਬਨ ਇੱਕ ਸਾਲ ਦਾ ਹੋਇਆ ਗਾ। ਜੇ ਬੱਚੇ ਦੀ ਤੁਸੀਂ ਸਟਾਰਟਿੰਗ ਦੇ ਵਿੱਚ ਸਾਂਭ ਸੰਭਾਲ ਚੰਗੀ ਤਰ੍ਹਾਂ ਤਿੰਨ ਮਹੀਨੇ ਤੱਕ ਕਰ ਲੈਂਦੇ ਹੋ, ਤਾਂ ਬੱਚੇ ਵਿੱਚ ਕੋਈ ਵੀ ਦਿੱਕਤ ਮਹਿਸੂਸ ਨਹੀਂ ਹੁੰਦੀ ਤੇ ਬੱਚਾ ਆਪ ਐਟੋਮੈਟਿਕ ਹੀ ਗਰੋਥ ਕਰਦਾ ਗਾ। ਨਾ ਕਿ ਜ਼ਿਆਦਾ ਦੁੱਧ ਪਿਲਾਉਣ ਦੀ ਜ਼ਰੂਰਤ, ਨਾ ਕਿ ਜ਼ਿਆਦਾ ਫੀਡ ਪਾਉਣ ਦੀ ਜ਼ਰੂਰਤ। ਕਮ ਸੇ ਕਮ ਪਹਿਲੇ ਤਿੰਨ ਮਹੀਨੇ ਬੱਚੇ ਦੀ ਸਾਂਭ ਸੰਭਾਲ ਕਰਨੀ ਬਹੁਤ ਹੀ ਜ਼ਰੂਰੀ ਆ ਤੇ ਟਾਈਮ ਟੂ ਟਾਈਮ ਪੇਟ ਦੇ ਕੀੜੇ ਵਾਲੀ ਦਵਾਈ ਦੇਣੀ ਬਹੁਤ ਜ਼ਰੂਰੀ ਆ। ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ। ਵੀਡੀਓ ਅੱਛੀ ਲੱਗੀ, ਸ਼ੇਅਰ ਔਰ ਲਾਈਕ ਜ਼ਰੂਰ ਕਰਨਾ।